ਹਰਿਆਣਾ ਸੀਐਮ ਦੇ ਵੱਲੋਂ ਪਲਵਲ ਵਾਸੀਆਂ ਦੇ ਲਈ ਵੱਡੇ ਐਲਾਨ ਕੀਤੇ ਗਏ ਨੇ। ਦੱਸ ਦਈਏ ਕਿ ਪਲਵਲ ਦੇ ਲੋਕਾਂ ਦੇ ਲਈ ਕਈ ਅਹਿਮ ਸੌਗਾਤਾਂ ਜੋ ਨੇ ਉਹ ਸੀਐਮ ਸੈਣੀ ਦੇ ਵੱਲੋਂ ਦਿੱਤੀਆਂ ਗਈਆਂ ਨੇ, ਜਿੱਥੇ ਪਲਵਲ ਦੇ ਵਿੱਚ ਧੰਨਵਾਦ ਰੈਲੀ ਨੂੰ ਸੰਬੋਧਿਤ ਕਰਦਿਆਂ ਸੀਐਮ ਸੈਣੀ ਨੇ ਅਹਿਮ ਐਲਾਨ ਜੋ ਨੇ ਉਹ ਪਲਵਲ ਦੇ ਲਈ ਕੀਤੇ ਗਏ ਨੇ। ਦੱਸ ਦਈਏ ਕਿ ਪਲਵਲ ਦੇ ਵਿੱਚ ਸੀਐਮ ਸੈਣੀ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਇੱਕ ਨੈਸ਼ਨਲ ਲੈਵਲ ਦਾ ਸਪੋਰਟਸ ਕੰਪਲੈਕਸ ਜੋ ਹੈ ਉਹ ਬਣਾਇਆ ਜਾਵੇਗਾ। ਕਰੋੜਾਂ ਦੀ ਲਾਗਤ ਦੇ ਨਾਲ ਇਹ ਕੰਪਲੈਕਸ ਬਣੇਗਾ। ਉੱਥੇ ਹੀ ਦੱਸ ਦਈਏ ਕਿ ਸੀਐਮ ਸੈਣੀ ਨੇ ਕਿਹਾ ਹੈ ਕਿ ਇੱਕ ਸਾਊਂਡ ਪ੍ਰੂਫ ਇਨਡੋਰ ਸਟੇਡੀਅਮ ਜੋ ਹੈ ਉਹ ਪਲਵਲ ਦੇ ਵਿੱਚ ਬਣਾਇਆ ਜਾਵੇਗਾ। ਤਕਰੀਬਨ ਪਚਵੰਜਾ ਲੱਖ ਦੀ ਲਾਗਤ ਦੇ ਨਾਲ ਇਹ ਸਾਊਂਡ ਪ੍ਰੂਫ ਇਨਡੋਰ ਸਟੇਡੀਅਮ ਜੋ ਹੈ ਉਹ ਪਲਵਲ ਦੇ ਵਿੱਚ ਬਣਾਇਆ ਜਾਵੇਗਾ। ਦੱਸ ਦਈਏ ਕਿ ਸੀਐਮ ਸੈਣੀ ਨੇ ਕਿਹਾ ਹੈ ਕਿ ਇਸ ਤੋਂ ਇਲਾਵਾ ਜੋ ਵੀ ਸਮੱਸਿਆਵਾਂ ਪਲਵਲ ਦੇ ਲੋਕਾਂ ਨੂੰ ਆ ਰਹੀਆਂ ਸੀ, ਚਾਹੇ ਉਹ ਡਰੇਨੇਜ ਸਿਸਟਮ ਨੂੰ ਲੈ ਕੇ ਸੀ, ਬਾਰਿਸ਼ ਦੇ ਪਾਣੀ ਦੀ ਨਿਕਾਸੀ ਸੀ ਜਾਂ ਹੋਰ ਸਮੱਸਿਆਵਾਂ ਵੀ ਜੋ ਸੀ, ਪਾਰਕਿੰਗ ਨੂੰ ਲੈ ਕੇ ਜੋ ਲੋਕਾਂ ਨੂੰ ਸਾਹਮਣੇ ਆ ਰਹੀਆਂ ਸੀ ਪਲਵਲ ਦੇ ਲੋਕਾਂ ਲਈ, ਉਸ ਦੇ ਸੰਬੰਧਿਤ ਵੀ ਕਰੋੜਾਂ ਰੁਪਏ ਦਾ ਐਲਾਨ ਜੋ ਹੈ ਉਹ ਸੀਐਮ ਸੈਣੀ ਦੇ ਵੱਲੋਂ ਕੀਤਾ ਗਿਆ ਹੈ ਪਲਵਲ ਵਾਸੀਆਂ ਦੇ ਲਈ। ਉੱਥੇ ਦੱਸ ਦਈਏ ਕਿ ਸੀਐਮ ਸੈਣੀ ਨੇ ਕਿਹਾ ਹੈ ਕਿ ਇਸ ਦੇ ਨਾਲ ਪਲਵਲ ਦੀਆਂ ਜੋ ਵੀ ਸੜਕਾਂ ਦੇ ਸੰਬੰਧੀ ਜੋ ਸੜਕਾਂ ਦੀ ਮੁਰੰਮਤ ਹੋਣੀ ਸੀ ਜਾਂ ਜੋ ਸੜਕਾਂ ਦਾ ਨਿਰਮਾਣ ਕਰਾਉਣਾ ਸੀ, ਨਵੀਨੀਕਰਨ ਦੇ ਲਈ ਵੀ ਸੀਐਮ ਸੈਣੀ ਦੇ ਵੱਲੋਂ ਕਰੋੜਾਂ ਰੁਪਏ ਦੀ ਗ੍ਰਾਂਟ ਜੋ ਹੈ ਉਹ ਪਲਵਲ ਨੂੰ ਦਿੱਤੀ ਗਈ ਹੈ। ਦੱਸ ਦਈਏ ਕਿ ਸੀਐਮ ਸੈਣੀ ਨੇ ਕਿਹਾ ਹੈ ਕਿ ਸੂਬਾ ਸਰਕਾਰ, ਹਰਿਆਣਾ ਸਰਕਾਰ ਜੋ ਹੈ ਉਹ ਕੇਂਦਰ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੀ ਹੈ ਤੇ ਹਰਿਆਣਾ ਦੇ ਵਿਕਾਸ ਨੂੰ ਦੀ ਵਿਕਾਸ ਜੋ ਹੈ ਹਰਿਆਣਾ ਦਾ, ਉਸ ਤੇ ਸਰਕਾਰ ਦਾ ਜੋ ਹੈ ਪੂਰਾ ਫੋਕਸ ਹੈ ਤੇ ਸਰਕਾਰ ਹਰਿਆਣਾ ਦੇ ਵਿਕਾਸ ਦੇ ਲਈ ਦਿਨ ਪ੍ਰਤੀ ਦਿਨ ਹਰ ਰੋਜ਼ ਜੋ ਹੈ ਉਹ ਦਿਨ ਰਾਤ ਕੰਮ ਕਰ ਰਹੀ ਹੈ ਹਰਿਆਣਾ ਦੇ ਵਿਕਾਸ ਦੇ ਲਈ। ਸੋ ਦੱਸ ਦਈਏ ਕਿ ਹਰਿਆਣਾ ਸੀਐਮ ਸੈਣੀ ਦੇ ਵੱਲੋਂ ਪਲਵਲ ਦੇ ਵਾਸੀਆਂ ਦੇ ਲਈ ਇਹ ਵੱਡੇ ਐਲਾਨ ਜੋ ਨੇ ਉਹ ਕੀਤੇ ਗਏ ਨੇ। ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਦਾ ਐਲਾਨ ਜੋ ਹੈ ਉਹ ਸੀਐਮ ਸੈਣੀ ਨੇ ਕੀਤਾ ਹੈ। ਦੱਸਿਆ ਹੈ, ਸੀਐਮ ਸੈਣੀ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਦੋਂ ਤੋਂ ਪੀਐਮ ਮੋਦੀ ਦੀ ਕੇਂਦਰ ਦੇ ਵਿੱਚ ਸਰਕਾਰ ਆਈ ਹੈ ਤਾਂ ਹਰਿਆਣਾ ਦੀ ਦੋ ਗੁਣੀ ਤਰੱਕੀ ਜੋ ਹੈ ਉਹ ਹੋ ਰਹੀ ਹੈ ਤੇ ਹੁਣ ਮੋਢੇ ਨਾਲ ਮੋਢਾ ਜੋੜ ਕੇ ਕੇਂਦਰ ਸਰਕਾਰ ਦੇ ਨਾਲ ਹਰਿਆਣਾ ਸਰਕਾਰ ਕੰਮ ਕਰ ਰਹੀ ਹੈ ਤਾਂ ਕਿ ਹਰਿਆਣਾ ਦੀ ਤਰੱਕੀ ਜੋ ਹੈ ਉਹ ਹੋ ਸਕੇ।